ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਖੁਸ਼ਖਬਰੀ ਲੈ ਕੇ ਆਏ ਹਾਂ ਜੀ, ਜੋ ਕਿ ਤੁਹਾਡੇ ਸਿਹਤ ਦੇ ਬਾਬਤ ਹੈ। ਆਪਣੀ ਸਿਹਤ ਤੰਦਰੁਸਤ ਹੋਵੇ, ਆਪਣੇ ਮਤਲਬ ਬਿਮਾਰੀਆਂ ਕੱਟੀਆਂ ਜਾਣ, ਤਾਂ ਇਸ ਤੋਂ ਜ਼ਿਆਦਾ ਵੱਡੀ ਕੋਈ ਵੀ ਖੁਸ਼ਖਬਰੀ ਨਹੀਂ ਹੁੰਦੀ ਹੈਗੀ। ਕੋਈ ਵੀ ਖੁਸ਼ੀ ਨਹੀਂ ਆਪਾਂ ਨੂੰ ਮਿਲਦੀ ਜੀ ਜੇ ਆਪਣੀ ਦੇਹ ਤੰਦਰੁਸਤ ਹੈ ਨਹੀਂ, ਤਾਂ ਜਿੰਨੀਆਂ ਮਰਜ਼ੀ ਖੁਸ਼ੀਆਂ ਮਿਲੀ ਜਾਣ, ਆਪਾਂ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਹੈਗਾ। ਆਪਾਂ ਤੁਹਾਡੀ ਖਾਤਰ ਲੈ ਕੇ ਆਏ ਹਾਂ ਜੀ 30 ਡੇ ਚੈਲੰਜ। ਠੀਕ ਹੈ ਜੀ, 30 ਦਿਨਾਂ ਦਾ ਚੈਲੰਜ ਹੈ। ਅਗਰ ਤੁਸੀਂ ਮੇਰੇ ਨਾਲ ਜੁੜ ਕੇ ਉਹ ਚੈਲੰਜ ਤੁਸੀਂ ਪੂਰਾ ਕਰ ਲੈਂਦੇ ਹੋ, ਤਾਂ ਤੁਹਾਡੇ ਬਹੁਤ ਹੀ ਰੋਗ ਕੱਟੇ ਜਾਣੇ ਨੇ ਜੀ, ਅਨੇਕਾਂ ਰੋਗ ਕੱਟੇ ਜਾਣੇ ਨੇ। ਤੁਹਾਡੇ ਰੋਗ ਕੱਟਣ ਦੇ ਵਿੱਚ ਤੁਹਾਡਾ ਵੀ ਯੋਗਦਾਨ ਹੋਣਾ ਚਾਹੀਦਾ ਜੀ। ਕੁਛ ਸਾਥ ਮੈਂ ਵੀ ਦਊਂ ਤੁਹਾਨੂੰ ਤੇ ਕੁਛ ਤੁਸੀਂ ਆਪਦੀ ਆਪ ਵੀ ਸਟਰੋਂਗ ਹੋਣਾ ਹੈਗਾ। ਉਹ 30 ਦਿਨਾਂ ਦਾ ਚੈਲੰਜ ਇਹ ਹੈ ਜੀ ਵੀ ਮੈਂ ਤੁਹਾਨੂੰ ਡੇ ਬਾਈ ਡੇ ਇੱਕ ਘਰੇਲੂ ਨੁਸਖਾ ਪਾਇਆ ਕਰਨਾ ਹੈ ਆਪਦੇ ਹਿਸਾਬ ਦੇ ਮੁਤਾਬਕ, ਵੀ ਇਹ ਮਤਲਬ ਕਿ ਅੱਜ ਆਪਾਂ ਘਰੇਲੂ ਨੁਸਖਾ ਵਰਤਿਆ, ਕੱਲ੍ਹ ਨੂੰ ਆਪਾਂ ਦੂਜਾ ਵਰਤਣਾ ਜੀ। ਡੇ ਬਾਈ ਡੇ ਆਊਗਾ, ਪਹਿਲੇ ਦਿਨ ਤੋਂ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਯਾਨੀ ਕਿ 30 ਦਿਨਾਂ ਦਾ ਆਪਣੇ ਕੋਲੇ ਚੈਲੰਜ ਹੈ ਜੀ। ਅਗਰ ਤੁਸੀਂ 30 ਦਿਨ ਇਹ ਘਰੇਲੂ ਨੁਸਖੇ ਅਪਣਾ ਲਓਗੇ, ਇਹਦੇ ਨਾਲ ਬਿਮਾਰੀਆਂ ਕੱਟੀਆਂ ਜਾਣੀਆਂ ਨੇ ਜੀ, ਜਿਵੇਂ ਯੂਰਿਕ ਐਸਿਡ ਹੋ ਗਿਆ, ਸ਼ੂਗਰ ਹੋ ਗਿਆ, ਗਠੀਆ ਵਾ ਹੋ ਗਈ, ਕਿਸੇ ਨੂੰ ਵਾਲਾਂ ਦੀ ਪ੍ਰੋਬਲਮ ਹੋ ਗਈ ਜੀ, ਕਿਸੇ ਨੂੰ ਚਮੜੀ ਦੀ ਪ੍ਰੋਬਲਮ ਹੋ ਗਈ, ਕਿਸੇ ਨੂੰ ਕੋਈ ਖਾਂਸੀ ਰਹਿੰਦੀ ਹੈ, ਕੋਈ ਜ਼ੁਕਾਮ ਰਹਿੰਦਾ ਜੀ, ਰੇਸ਼ਾ ਰਹਿੰਦਾ ਜ਼ਿਆਦਾ, ਨਿਗਾਹ ਘੱਟ ਗਈ, ਜਾਂ ਕਿਸੇ ਨੂੰ ਕੋਈ ਵੀ ਕਿਸੇ ਨੂੰ ਫਿਜ਼ੀਕਲੀ ਕੋਈ ਕਮਜ਼ੋਰੀ ਹੈ ਜੀ, ਇਮਿਊਨਿਟੀ ਬੂਸਟ ਨਹੀਂ ਹੋ ਰਹੀ, ਤੁਹਾਡੀ ਇਮਿਊਨਿਟੀ ਘੱਟ ਹੈ ਜੀ, ਉਹਦੇ ਵਾਸਤੇ ਆਪਾਂ ਇਹ ਪੈਕੇਜ ਤਿਆਰ ਕੀਤਾ ਜੀ ਪੂਰਾ 30 ਦਿਨਾਂ ਦਾ, ਜਿਹੜਾ ਕਿ ਆਪਾਂ ਡੇਲੀ ਤੁਹਾਡੀ ਖਾਤਰ 6 ਵਜੇ ਵੀਡੀਓ ਆ ਜਾਇਆ ਕਰਨੀ ਹੈ ਜੀ। ਇਹ ਉਹ ਵੀਡੀਓ ਤੁਸੀਂ ਦੇਖ ਕੇ ਦਿਨੇ ਤੁਸੀਂ ਆਪਦਾ ਰਸੋਈ 'ਚ ਉਹ ਸਮਾਨ ਤਿਆਰ ਕਰ ਲੈਣਾ ਵੀ ਆਪਾਂ ਸੁਬਾਹ, ਮਤਲਬ ਕਿ ਜਿਵੇਂ ਅੱਜ ਮੈਂ ਤੁਹਾਨੂੰ ਵੀਡੀਓ 6 ਵਜੇ ਉਹ ਦਿਖਾਤੀ, ਤੁਸੀਂ ਉਹ ਕੀ ਕਰਨੀ ਹੈ ਜੀ, ਸੇਵ ਕਰਕੇ ਰੱਖ ਲੈਣੀ ਹੈ। ਦਿਨੇ ਤੁਸੀਂ ਉਹਦਾ ਸਮਾਨ ਤਿਆਰ ਕਰ ਲਓ, ਰਸੋਈ ਦੇ ਵਿੱਚ ਹੀ ਸਮਾਨ ਹੈ ਜੀ, ਬਾਹਰੋਂ ਆਪਾਂ ਨੇ ਕੁਝ ਲੈ ਕੇ ਨਹੀਂ ਆਉਣਾ ਹੈਗਾ, ਬਾਹਰੋਂ ਆਪਾਂ ਕੋਈ ਵੀ ਚੀਜ਼ ਨਹੀਂ ਯੂਜ਼ ਕੀਤੀ ਜੀ, ਸਾਰੀਆਂ ਆਪਣੇ ਰਸੋਈ ਦੇ ਵਿੱਚ ਹੀ ਪਈਆਂ ਹੁੰਦੀਆਂ ਨੇ। ਦਿਨੇ ਤੁਸੀਂ ਸਮਾਨ ਤਿਆਰ ਕਰ ਲਓ ਜੀ, ਸਮਾਨ ਤਿਆਰ ਕਰਕੇ ਤੁਸੀਂ ਦਿਨੇ ਤਾਂ ਫਿਰ ਉਹਨੂੰ ਤੁਸੀਂ ਸ਼ਾਮ ਨੂੰ ਬਣਾ ਕੇ ਰੱਖ ਲਓ। ਸਵੇਰ 6 ਵਜੇ ਤੁਸੀਂ ਉਹਨੂੰ ਵਰਤਣਾ ਸ਼ੁਰੂ ਕਰ ਦਿਓ ਜੀ। ਆਪਾਂ ਖਾਲੀ ਪੇਟ ਹੀ ਉਹ ਘਰੇਲੂ ਨੁਸਖਾ ਲੈਣਾ ਹੈਗਾ ਤੇ ਆਪਾਂ ਨੂੰ ਦੁੱਗਣਾ ਅਸਰ ਕਰਦਾ ਜੀ ਖਾਲੀ ਪੇਟ ਉਹ। ਅਗਰ ਤੁਸੀਂ 30 ਦਿਨ ਇਹ ਚੈਲੰਜ ਪੂਰਾ ਕਰ ਲੈਂਦੇ ਹੋ ਤਾਂ ਤੁਹਾਡੇ ਜਿਹੜਾ ਗੰਦਾ ਬੈਕਟੀਰੀਆ ਬੋਡੀ ਦੇ ਅੰਦਰ, ਖੂਨ ਦੇ ਅੰਦਰ ਗੰਦਾ ਬੈਕਟੀਰੀਆ ਬਣਿਆ ਹੋਇਆ ਹੈ, ਇਹਨੇ ਸਾਰਾ ਨਿਕਲ ਜਾਣਾ ਜੀ। ਬੋਡੀ ਨੇ ਤੁਹਾਡੀ ਨੇ ਡੀਟੌਕਸ ਹੋ ਜਾਣਾ, ਇੱਕਦਮ ਅੰਦਰੋਂ ਸਾਫ਼ ਹੋ ਜਾਣਾ ਉਹਨੇ। ਠੀਕ ਹੈ ਜੀ। ਅਗਰ ਮਤਲਬ ਕਿਸੇ ਨੂੰ ਜੋ ਵੀ ਕੋਈ ਬਿਮਾਰੀ ਹੈਗੀ ਹੈ, ਇੱਕ ਤਾਂ ਤੁਸੀਂ ਕਮੈਂਟ ਦੇ ਵਿੱਚ ਉਹ ਲਿਖ ਦਿਓ ਜੀ। ਬਾਕੀ ਜਿਵੇਂ ਜਿਵੇਂ ਆਪਾਂ ਤੁਹਾਨੂੰ ਦੱਸੀ ਜਾਵਾਂਗੇ ਜੀ, ਮੈਂ ਸਾਰੀਆਂ ਮਤਲਬ ਕਿ ਬਿਮਾਰੀਆਂ ਦਾ ਇਹ ਤੋੜ ਕੱਢ ਕੇ ਫਿਰ ਇਹ ਆਪਾਂ ਤਿਆਰ ਕੀਤਾ ਹੈਗਾ ਜੀ, ਵੀ ਪਹਿਲੇ ਦਿਨ ਆਪਾਂ ਆਹ ਘਰੇਲੂ ਨੁਸਖਾ ਲੈਣਾ, ਦੂਜੇ ਦਿਨ ਆਹ ਵਰਤਣਾ, ਤੀਜੇ ਦਿਨ ਆਹ ਵਰਤਣਾ, ਹਰ ਦਿਨ ਅਲੱਗ ਹੋਊਗਾ।
ਹਰ ਦਿਨ ਤੁਹਾਨੂੰ ਅਲੱਗ ਮਿਲੂਗਾ ਜੀ, ਸੇਮ ਨਹੀਂ ਮਿਲਦਾ ਹੈਗਾ ਵੀ ਜਿਹੜਾ ਤੁਸੀਂ ਕੱਲ ਸਵੇਰ ਵਰਤਿਆ ਸੀ ਅੱਜ ਵੀ ਉਹੀ ਵਰਤਣਾ ਹੈਗਾ, ਸੇਮ ਨਹੀਂ ਮਿਲਦਾ ਹੈਗਾ ਤੁਹਾਨੂੰ, ਹਰ ਦਿਨ ਨਵਾਂ ਹੋਊਗਾ ਤੁਹਾਡੀ ਖਾਤਰ। ਤੇ ਤੁਸੀਂ ਆਪਣੀ ਵੀਡੀਓ ਨੂੰ ਸੇਵ ਕਰਕੇ ਰੱਖਿਆ ਕਰੋ ਜੀ। ਆਪਾਂ ਫਿਰ ਤੁਹਾਡੀ ਖਾਤਰ ਇਹ ਸਟਾਰਟ ਕਰਦੇ ਆਂ ਜੀ ਕੱਲ ਤੋਂ। ਤੇ ਤੁਸੀਂ 6 ਵਜੇ ਵੀਡੀਓ ਡੇਲੀ 6 ਵਜੇ ਆਇਆ ਕਰੂਗੀ ਜੀ, 6 ਵਜੇ ਤੁਸੀਂ ਦੇਖਣੀ ਹੀ ਦੇਖਣੀ ਹੈ। 6 ਵਜੇ ਵੀਡੀਓ ਦੇਖ ਕੇ ਆਪਦਾ ਸਮਾਨ ਤਿਆਰ ਕਰ ਲਓ, ਸ਼ਾਮ ਨੂੰ ਤਿਆਰ ਕਰਕੇ ਰੱਖ ਲਓ। ਜਿਹੜਾ ਤਾਂ ਰਾਤ ਨੂੰ ਆਪਾਂ ਤਿਆਰ ਕਰਕੇ ਰੱਖਣਾ ਉਹ ਰਾਤ ਨੂੰ ਦੱਸ ਦਿਆ ਕਰਾਂਗੇ ਜੀ। ਜਿਹੜਾ ਤੁਸੀਂ ਦਿਨ ਮਤਲਬ ਮੌਕੇ ਤੇ ਤਿਆਰ ਕਰਕੇ ਰੱਖਣਾ, ਮੈਂ ਉਹ ਵੀ ਬੋਲ ਕੇ ਦੱਸ ਦਿਆ ਕਰੂੰ ਵੀ ਤੁਸੀਂ ਦਿਨੇ ਨਾ ਖੇਚਲ ਕਰਿਓ, ਇਹ ਮੌਕੇ ਤੇ ਤਿਆਰ ਹੋਣ ਵਾਲੀ ਚੀਜ਼ ਹੈ, ਮੌਕੇ ਤੇ ਤੁਸੀਂ ਤਿਆਰ ਕਰੋ ਤੇ ਇਹਨੂੰ ਖਾਓ ਤੇ ਪੀਓ, ਠੀਕ ਹੈ ਜੀ। ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਤੁਸੀਂ ਮਤਲਬ ਇਹ ਤੇ ਗੌਰ ਕਰੋਗੇ, ਕਿਉਂਕਿ ਤੁਸੀਂ ਬਿਮਾਰੀ ਨਾਲ ਜਿਹੜੀ ਨਾਲ ਲੜ ਰਹੇ ਹੋ ਉਸ ਬਿਮਾਰੀ ਤੋਂ ਤੁਹਾਡਾ ਖਹਿੜਾ ਛੁੱਟੂਗਾ। ਕੁਛ ਤੁਸੀਂ ਕੋਸ਼ਿਸ਼ ਕਰੋ, ਕੁਛ ਮੈਂ ਕੋਸ਼ਿਸ਼ ਕਰੂੰ ਤੁਹਾਡੀ ਖਾਤਰ, ਆਪਾਂ ਰਲ ਮਿਲ ਕੇ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕੀਏ। ਤੇ ਅਗਰ ਤੁਹਾਨੂੰ ਵੀਡੀਓ ਆਪਣੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਤੁਸੀਂ ਉਹਨਾਂ ਨੂੰ ਸ਼ੇਅਰ ਵੱਧ ਕਰ ਦਿਆ ਕਰੋ ਜੀ, ਕਿਸੇ ਦਾ ਭਲਾ ਹੋ ਜਾਂਦਾ ਹੈਗਾ, ਠੀਕ ਹੈ ਜੀ। ਤੇ ਵੀਡੀਓ ਨੂੰ ਸੇਵ ਕਰਕੇ ਰੱਖ ਲਿਆ ਕਰੋ। ਤੇ ਚਲੋ ਠੀਕ ਹੈ ਜੀ, ਫਿਰ ਆਪਾਂ ਤੁਸੀਂ ਉਹਦੇ ਕਰੋ ਉਡੀਕ ਤੇ ਆਪਾਂ ਤੁਹਾਡੀ ਖਾਤਰ ਲੈ ਕੇ ਆਉਂਦੇ ਹਾਂ ਜੀ 30 ਡੇ ਚੈਲੰਜ, ਤੇ ਤੁਸੀਂ ਉਹ ਚੈਲੰਜ ਨੂੰ ਕਰੋ ਪੂਰਾ ਤੇ ਤੁਸੀਂ ਇਹਨਾਂ ਰੋਗਾਂ ਤੋਂ ਮੁਕਤੀ ਪਾਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ।